ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹੈ ਜੀ ਕੁਝ ਇਸ ਤਰ੍ਹਾਂ ਦਾ ਸੂਟ। ਇਹਨੂੰ ਆਪਾਂ ਡਿਜ਼ਾਈਨਰ ਸੂਟ ਬਣਾਵਾਂਗੇ ਜੀ। ਇਹ ਆਪਾਂ ਨੇ ਲਹਿੰਗੇ ਵਾਲਾ ਸੂਟ ਬਣਾਉਣਾ ਹੈ। ਇਹ ਵਾਲੀ ਚੀਜ਼ ਆਪਾਂ ਹਟਾ ਕੇ ਤੇ ਇਹ ਵਾਲੀ ਚੀਜ਼ ਆਪਾਂ ਨੇ ਬਾਹਾਂ ਤੇ ਲੈ ਕੇ ਆਉਣੀ ਹੈ ਜੀ। ਇਹ ਸਾਰਾ ਫਰੰਟ ਵਾਲਾ ਪੱਲਾ ਹੈ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਇਹਦੀ ਕਰਦੇ ਹਾਂ ਜੀ ਕਟਿੰਗ, ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ ਵੀ ਆਪਾਂ ਇਸ ਤਰ੍ਹਾਂ ਦੇ ਡਿਜ਼ਾਈਨਰ, ਇਸ ਤਰ੍ਹਾਂ ਦੇ ਡਿਜ਼ਾਈਨ ਵਾਲੇ ਸੂਟ ਨੂੰ ਵੀ ਆਪਾਂ ਕਿਸ ਤਰੀਕੇ ਨਾਲ ਦੂਜੇ ਤਰ੍ਹਾਂ ਡਿਜ਼ਾਈਨ ਕਰ ਸਕਦੇ ਹਾਂ ਜੀ। ਤੇ ਇਹ ਚੀਜ਼ ਆਪਾਂ ਨੇ ਬਾਹਾਂ ਤੇ ਲੈ ਕੇ ਆਉਣੀ ਹੈ ਜੀ। ਇਹ ਮੈਂ ਤੁਹਾਨੂੰ ਕਟਿੰਗ ਕਰਕੇ ਦੱਸਦੀ ਹਾਂ ਜੀ। ਦੁਬਾਰਾ ਤੋਂ ਸ਼ੁਰੂ ਕਰਦੇ ਹਾਂ ਜੀ ਆਪਾਂ। ਤੇ ਜੇਕਰ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਇਹ ਹੈ ਜੀ ਇਹਦਾ ਦੁਪੱਟਾ। ਦੁਪੱਟਾ ਬੜਾ ਘੈਂਟ ਹੈ ਜੀ। ਇਹਦੇ ਮੁਤਾਬਕ ਆਪਾਂ ਨੇ ਇਹਨੂੰ ਲਹਿੰਗਾ ਸੂਟ ਬਣਾਉਣਾ ਹੈ ਜੀ। ਤੇ ਲਓ ਜੀ, ਇਹ ਹੈਗਾ ਸਲਵਾਰ ਦਾ ਕੱਪੜਾ। ਇਹ ਤਿੰਨ ਮੀਟਰ ਦੇ ਕਰੀਬ ਸਲਵਾਰ ਦਾ ਕੱਪੜਾ ਹੈ ਜੀ। ਤੇ ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹਨੂੰ ਲੈਸ ਨੂੰ ਲਾਹੁੰਦੇ ਹਾਂ ਜੀ। ਇਹ ਕਿਸ ਤਰੀਕੇ ਨਾਲ ਲਹਿਣੀ ਹੈ, ਇਹਨੂੰ ਸਾਰੀ ਆਪਾਂ ਨੇ ਲੈਸ ਨੂੰ ਲਾਹ ਲੈਣਾ ਹੈ ਜੀ, ਤਾਂ ਫਿਰ ਆਪਣਾ ਬਾਹਾਂ ਦਾ ਕੱਪੜਾ ਨਿਕਲੇਗਾ ਜੀ ਇਹ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਇਹਨੂੰ ਲੈਸ ਨੂੰ ਉਧੇੜ ਲਈਏ ਜੀ। ਕੁਛ ਇਸ ਤਰੀਕੇ ਨਾਲ ਆਪਾਂ ਨੇ ਲੈਸ ਨੂੰ ਉਧੇੜ ਲੈਣਾ ਜੀ ਇਹਨੂੰ, ਫਰੰਟ ਵਾਲੇ ਪੱਲੇ ਦੀ ਨੂੰ। ਜੋ ਵੀ ਡਿਜ਼ਾਈਨਿੰਗ ਹੈ ਆਪਾਂ ਕਰਾਂਗੇ ਪ੍ਰੋਪਰ ਸੂਟ ਦੀ। ਲਓ ਜੀ, ਮੈਂ ਸਾਰਾ ਪੱਲਾ ਲਾਹ ਲਵਾਂ ਜੀ ਇਹਦਾ। ਤੇ ਲਓ ਜੀ, ਇਹ ਆਪਾਂ ਨੇ ਬਾਜੂ ਤੇ ਲੈ ਲਿਆ ਜੀ। ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਜੀ ਡਬਲ ਫੋਲਡ। ਆਪਾਂ ਨੇ ਲੈਸ ਵੀ ਉਤਾਰ ਲਈ ਜੀ ਤੇ ਆਪਾਂ ਇਹਨਾਂ ਨੂੰ ਡਬਲ ਫੋਲਡ ਕਰਦੇ ਹਾਂ ਜੀ। ਆਪਾਂ ਇਹਨਾਂ ਦੀ ਨਾਪ ਲੈ ਲਈਏ ਜੀ, ਕਿੰਨੇ ਇੰਚ ਤੱਕ ਹੈ ਜੀ ਇਹ। ਇਹ ਹੈਗੀ ਆ ਉੱਨੀ ਇੰਚ। ਤੇ ਇਧਰੋਂ ਆਪਾਂ ਬਾਜੂ ਲਵਾਂਗੇ ਜੀ ਤੇ ਇੱਥੇ ਆਪਾਂ ਲਗਾਵਾਂਗੇ ਲਾਈਨਿੰਗ। ਕੈਂਚੀ ਕਿੱਥੇ ਆ? ਰੁਕ ਤਾਂ ਲੈ ਮਾੜਾ ਜਿਹਾ। ਲਓ ਜੀ, ਆਪਾਂ ਇਹਨੂੰ ਕੱਟ ਨੂੰ ਕਰਦੇ ਹਾਂ ਸਿੱਧਾ। ਆਪਾਂ ਇਹਨੂੰ ਬਟਨ ਨੂੰ ਦਿੰਨੇ ਆ ਉਤਾਰ। ਇਹਨੂੰ ਜਿੱਥੇ ਕਮੀ ਹੋਈ ਬਟਨਾਂ ਦੀ, ਉੱਥੇ ਆਪਾਂ ਇਹ ਕੁਛ ਇਸ ਤਰ੍ਹਾਂ ਹੋ ਗਿਆ ਜੀ। ਇਹ ਦੋ ਇੱਦਾਂ ਸੇਮ ਹੋ ਗਏ ਤੇ ਇੱਕ ਇਹ ਬਟਨ ਹੈ ਜਿਹੜਾ ਆਪਾਂ ਇੱਥੇ ਲਗਾਵਾਂਗੇ ਤੇ ਆਪਾਂ ਇਹ ਬਟਨ ਨੂੰ ਉਤਾਰਾਂਗੇ, ਇੱਥੇ ਆਪਾਂ ਲੈਸ ਲਗਾਵਾਂਗੇ। ਲਓ ਜੀ, ਇਹ ਹੋ ਗਈ ਬਾਜੂ ਦੀ ਕਟਿੰਗ। ਇਹ ਬਚ ਗਿਆ ਜੀ ਆਪਣਾ ਕੱਪੜਾ ਸਾਈਡ ਤੋਂ।
ਤੇ ਲਓ ਜੀ, ਇਹਦਾ ਆਪਾਂ ਬਾਅਦ ਦੇ ਵਿੱਚ ਕੁਛ ਕਰਦੇ ਹਾਂ ਜੀ। ਇਹ ਵੀ ਐਕਸਟਰਾ ਕੱਪੜਾ, ਇਹ ਵੀ ਐਕਸਟਰਾ ਹੈ ਜੀ। ਤੇ ਲਓ ਜੀ, ਹੁਣ ਆਪਾਂ ਕੱਟਦੇ ਹਾਂ ਜੀ ਇਹਦੀ ਲਾਈਨਿੰਗ। ਬਾਂਹ ਦੇ ਉੱਪਰ ਰੱਖ ਕੇ ਆਪਾਂ ਨੇ ਲਾਈਨਿੰਗ ਕੱਟ ਲੈਣੀ ਹੈ ਜੀ। ਤੇ ਹੁਣ ਉਸ ਤੋਂ ਬਾਅਦ ਆਪਾਂ ਕਰਦੇ ਹਾਂ ਜੀ ਸੂਟ ਦੀ ਸਟਿਚਿੰਗ। ਤੇ ਮੇਨ ਮੇਨ ਪਾਰਟ ਹੀ ਤੁਹਾਨੂੰ ਦਿਖਾਉਂਗੀ ਜੀ। ਇਹ ਆਪਾਂ ਲਾਈਨਿੰਗ ਸੈੱਟ ਕਰਦੇ ਹਾਂ ਜੀ। ਆਪਾਂ ਨੇ ਪਹਿਲਾਂ ਬਾਂਹ ਨੂੰ ਉਲਟਾ ਕਰ ਲੈਣਾ ਹੈ ਜੀ ਤੇ ਸਿੱਧੇ ਪਾਸੇ ਆਪਾਂ ਨੇ ਰੱਖ ਲੈਣੀ ਹੈ ਜੀ ਲਾਈਨਿੰਗ। ਤੇ ਉਸ ਤੋਂ ਬਾਅਦ ਆਪਾਂ ਨੇ ਸਿਲਾਈ ਲਗਾ ਕੇ ਜੀ ਤੇ ਫਿਰ ਆਪਾਂ ਨੇ ਉਹਨੂੰ ਉਲਟਾ ਕਰ ਦੇਣਾ ਹੈ ਜੀ। ਤੇ ਕੁਛ ਇਸ ਤਰੀਕੇ ਦੇ ਨਾਲ ਆਊਗੀ ਜੀ। ਤੇ ਹੁਣ ਆਪਾਂ ਮਾਰ ਦਈਏ ਜੀ ਸੈਂਟਰ ਦੇ ਵਿੱਚ ਸਿਲਾਈ। ਤੇ ਇਹ ਸਿਲਾਈ ਮਾਰ ਕੇ ਲਾਈਨਿੰਗ ਆਪਣੀ ਜਗ੍ਹਾ ਸੈੱਟ ਹੋ ਜਾਏਗੀ ਤੇ ਫਰੰਟ ਦਾ ਜਿਹੜਾ ਪੱਲਾ ਹੈ ਜੀ, ਉਹ ਆਪਣੀ ਜਗ੍ਹਾ ਸੈੱਟ ਹੋ ਜਾਏਗਾ ਜੀ। ਤੇ ਲਓ ਜੀ, ਹੁਣ ਆਪਾਂ ਲੈਸ ਲਾ ਲਈਏ। ਲੈਸ ਕੁਛ ਇਸ ਤਰ੍ਹਾਂ ਦੀ ਤੀ। ਤੇ ਹੁਣ ਆਪਾਂ ਨੇ ਜਿਹੜਾ ਲੈਸ ਉਧਰੋਂ ਉਤਾਰੀ ਸੀਗੀ ਤੇ ਉਹ ਆਪਾਂ ਥੋੜ੍ਹੀ ਜਿਹੀ ਬਾਜੂ ਤੇ ਵੀ ਲਾਵਾਂਗੇ, ਥੋੜ੍ਹੀ ਜਿਹੀ ਬਚ ਗਈ ਸੀਗੀ। ਤੇ ਫਰੰਟ ਦੇ ਪੱਲੇ ਤੇ ਲਾਈ ਆਪਾਂ ਨੇ ਤੇ ਦੋਵੇਂ ਬਾਹਾਂ ਤੇ ਲਾਈ ਹੈ ਤੇ ਇਹ ਵਾਲੀ ਲੈਸ ਆਪਾਂ ਨੇ ਇੱਥੇ ਲਾਈ ਹੈ ਜੀ। ਤੇ ਦੂਜੀ ਬਾਂਹ ਨੂੰ ਵੀ ਆਪਾਂ ਲੈਸ ਲਗਾ ਲਈਏ ਜੀ। ਤੇ ਲਓ ਜੀ, ਇਸ ਤਰੀਕੇ ਦੇ ਨਾਲ ਆਪਾਂ ਨੇ ਲੈਸ ਵੀ ਸੈੱਟ ਕਰ ਲਈ ਤੇ ਲਾਈਨਿੰਗ ਵੀ ਸੈੱਟ ਹੋ ਗਈ ਤੇ ਆਪਾਂ ਨੂੰ ਉਹਦੇ ਤੇ ਤਰਪਾਈ ਕਰਨ ਦੀ ਵੀ ਜ਼ਰੂਰਤ ਨਹੀਂ ਜੀ ਪਈ, ਤਾਂ ਕਿ ਆਪਾਂ ਨੇ ਲਾਈਨਿੰਗ ਹੀ ਆਪਾਂ ਨੇ ਇਸ ਤਰੀਕੇ ਨਾਲ ਸੈੱਟ ਕਰ ਲਈ ਜੀ। ਤੇ ਕੁਛ ਇਸ ਤਰੀਕੇ ਦੇ ਨਾਲ ਬਣ ਗਈ ਜੀ, ਦੇਖੋ। ਤੇ ਲਓ ਜੀ, ਹੁਣ ਆਪਾਂ ਬਾਂਹ ਤੇ ਜਿਹੜੀ ਬਚੀ ਹੋਈ ਹੈ ਲੈਸ ਜੀ ਫਰੰਟ ਵਾਲੇ ਪੱਲੇ ਦੀ, ਉਹ ਵੀ ਆਪਾਂ ਬਾਂਹ ਤੇ ਸੈੱਟ ਕਰਦੇ ਹਾਂ ਜੀ। ਤੇ ਥੋੜ੍ਹੀ ਜਿਹੀ ਬਚ ਗਈ ਸੀਗੀ ਤੇ ਮੈਂ ਉਸ ਤਰੀਕੇ ਦੇ ਨਾਲ ਇਹਨੂੰ ਸੈੱਟ ਕਰਤਾ। ਤੇ ਲਓ ਜੀ, ਇਹ ਹੋ ਗਈ ਬਾਂਹ ਤੇ। ਤੇ ਹੁਣ ਆਪਾਂ ਗਲੇ ਤੇ ਲਗਾਉਂਦੇ ਆ ਜੀ। ਜਿਹੜਾ ਇਹਦਾ ਸੈਂਟਰ ਵਾਲਾ ਪਾਰਟ ਸੀਗਾ, ਉਹ ਆਪਾਂ ਗਲੇ ਤੇ ਲਗਾਉਂਦੇ ਆ ਜੀ। ਤੇ ਲਓ ਜੀ, ਕੁਛ ਇਸ ਤਰ੍ਹਾਂ ਸੀਗੀ ਲੈਸ, ਇਹ ਆਪਾਂ ਨੇ ਕੱਟ ਲਈ ਤੇ ਉਧੇੜ ਲਈ। ਸਾਈਡਾਂ ਵਾਲੀ ਪਾਰਟ ਆਪਾਂ ਨੇ ਬਾਹਾਂ ਤੇ ਲਗਾਤਾ ਤੇ ਸੈਂਟਰ ਵਾਲਾ ਆਪਾਂ ਨੇ ਲਾਤਾ ਜੀ ਗਲੇ ਤੇ। ਤੇ ਲਓ ਜੀ, ਹੁਣ ਆਪਾਂ ਗਲੇ ਤੇ ਲਾਉਂਦੇ ਆ ਇਹਨੂੰ ਉਤਾਰ ਕੇ। ਤੇ ਪੂਰਾ ਪੂਰਾ ਆਪਣਾ ਇਸੀ ਦੇ ਵਿੱਚ ਹੀ ਸਰ ਗਿਆ ਸੀਗਾ। ਤੇ ਇਹ ਆਪਾਂ ਨੇ ਹੁਣ ਗਲੇ ਤੇ ਲਗਾਤੀ ਜੀ ਲੈਸ ਇਹਦੀ। ਦੇਖੋ ਕਿੰਨੀ ਵਧੀਆ ਲੱਗਦੀ ਹੈ ਜੀ, ਨਾਲ ਦੀ ਨਾਲ ਹੀ ਉੱਦਾਂ ਹੀ ਮੈਨੇਜ ਹੋ ਗਿਆ। ਆਪਣੀ ਥੋੜ੍ਹੀ ਜਿਹੀ ਲੈਸ ਆਈ ਸੀਗੀ ਤੇ ਉਹ ਲੈਸ ਆਪਾਂ ਨੇ ਇਸ ਤਰੀਕੇ ਨਾਲ ਸੈੱਟ ਕਰਕੇ ਸੂਟ ਦੇ ਵਿੱਚ ਲਗਾਤੀ। ਤੇ ਹੁਣ ਆਪਾਂ ਕਰਦੇ ਹਾਂ ਜੀ ਇਹਨੂੰ ਸੈੱਟ। ਥੋੜ੍ਹਾ ਜਿਹਾ ਮੁਸ਼ਕਲ ਜ਼ਰੂਰ ਹੈਗਾ ਜੀ, ਕਿਉਂਕਿ ਇਹ ਕੱਪੜਾ ਥੋੜ੍ਹਾ ਜਿਹਾ ਕੁ ਜਿਹੜੀ ਨਾਲ ਉਹਦੇ ਲੱਗੇ ਹੋਏ ਸੀਗੇ ਮੋਤੀ, ਉਹ ਸੈੱਟ ਨਹੀਂ ਸੀ ਆਉਂਦੇ, ਤਾਂ ਕਰਕੇ ਥੋੜ੍ਹਾ ਜਿਹਾ ਮੁਸ਼ਕਲ ਹੀ ਲੱਗੀ ਹੈ ਜੀ ਲੈਸ ਇਹ, ਪਰ ਚਲੋ ਲੱਗ ਗਈ ਸੈੱਟ, ਵਧੀਆ ਲੱਗੀ।
ਤੇ ਲਓ ਜੀ, ਹੁਣ ਆਪਾਂ ਪੂਰਾ ਤੁਹਾਨੂੰ ਕਲੀਨ ਕਰਕੇ ਦਿਖਾਉਂਦੇ ਹਾਂ ਜੀ ਕਿਸ ਤਰੀਕੇ ਨਾਲ ਬਣਿਆ ਜੀ। ਇਹਦੇ ਵਿੱਚ ਆਪਾਂ ਨੇ ਪਲੇਟਾਂ ਵੀ ਪਾਈਆਂ ਏ। ਤੇ ਲਓ ਜੀ, ਇਹ ਆਪਣਾ ਲਹਿੰਗੇ ਦੇ ਵਿੱਚ ਆਪਾਂ ਨੇ ਜਿਹੜੇ ਵਲ ਪਾਏ ਨੇ ਜੀ, ਕੁਛ ਇਸ ਤਰ੍ਹਾਂ ਹੈ ਜੀ ਲਹਿੰਗਾ ਇਹਦਾ। ਤੇ ਲਓ ਜੀ, ਕੁਛ ਇਸ ਤਰ੍ਹਾਂ ਬਣਿਆ ਜੀ। ਤੇ ਇਹ ਹੋ ਗਿਆ ਪੱਲਾ ਤੇ ਇਹ ਹੋ ਗਿਆ ਜੀ ਗਲਾ। ਆਪਾਂ ਨੇ ਗਲਾ ਬਣਾਇਆ ਇਸ ਤਰੀਕੇ ਦਾ। ਤੇ ਲਓ ਜੀ, ਇਹ ਹੈਗਾ ਬਾਜੂ ਦਾ ਡਿਜ਼ਾਈਨ, ਇਹ ਆਪਾਂ ਨੇ ਸਾਰਾ ਬਾਜੂ ਤੇ ਲਿਆਂਦਾ ਜੀ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਇਹਦਾ ਲਹਿੰਗਾ ਦਿਖਾਉਂਦੀ ਹਾਂ। ਤੇ ਲਓ ਜੀ, ਇਹ ਹੈ ਜੀ ਇਹਦਾ ਲਹਿੰਗਾ, ਪੂਰਾ ਖੁੱਲ੍ਹਾ ਲਹਿੰਗਾ ਬਣਿਆ ਸੀ ਜੀ। ਕੁਛ ਇਸ ਤਰ੍ਹਾਂ ਬਣਿਆ ਸੀਗਾ ਸੂਟ ਜੀ ਇਹ। ਤੇ ਕਿੱਦਾਂ ਲੱਗਿਆ ਮੈਨੂੰ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਲਿਖਿਓ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ, thank you.